ਮੇਰੇ ਵੱਲੋ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦਾ ਆਪਣਾ ਵੀਡੀਓ ਹੈਗਾ ਜੀ VN video editing ਦਾ ਜਿਹੜਾ ਆਪਣਾ ਲਾਸਟ ਐਪੀਸੋਡ ਆ ਜੀ। ਅੱਜ ਆਪਣਾ ਲਾਸਟ ਲੈਸਨ ਆ। ਅੱਜ ਦੇ ਐਪੀਸੋਡ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਮਤਲਬ ਵੀ ਜਿਹੜੀ ਆਪਾਂ ਸਾਰੇ, ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਤਾ ਸੀਗਾ, ਮਤਲਬ ਤੁਸੀਂ ਕਿਵੇਂ ਕਿਵੇਂ ਆਪਣੇ ਟੈਕਸਟ ਲਿਖਣੇ ਆ, ਕਿਵੇਂ ਵੀਡੀਓ ਨੂੰ ਤੁਸੀਂ ਐਕਸਪੋਰਟ ਕਰਨਾ, ਕਿਵੇਂ ਕਿਵੇਂ ਤੁਸੀਂ ਮਤਲਬ ਟਾਈਟਲ ਵਗੈਰਾ ਲਿਖ ਸਕਦੇ ਹੋ। ਅੱਜ ਦੀ ਵੀਡੀਓ ਜਿਹੜੀ ਬਹੁਤ ਜ਼ਿਆਦਾ ਤੁਹਾਡੇ ਸਾਰਿਆਂ ਲਈ ਬਹੁਤ ਜ਼ਰੂਰੀ ਆ, ਕਿਉਂਕਿ ਇਹਦੇ ਵਾਸਤੇ ਨਾ ਮੈਨੂੰ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਸੇਜ ਆਉਂਦੇ ਸੀਗੇ। ਉਹ ਕਹਿੰਦੇ ਸੀ ਕਿ ਵੀਰ ਜੀ, ਮਤਲਬ ਵੀ ਸਾਨੂੰ ਨਾ ਮਤਲਬ ਅਸੀਂ ਜੇ ਇਹਦੇ ਵਿੱਚ ਆਪਣੀ ਆਡੀਓ ਤੇ ਮਿਊਜ਼ਿਕ ਅਸੀਂ ਇਹਦੇ ਵਿੱਚ ਆਪਣਾ ਕਿਵੇਂ ਐਡ ਕਰ ਸਕਦੇ ਹਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਪ੍ਰੋਪਰਲੀ, ਤੁਸੀਂ ਇਹਦੇ ਵਿੱਚ ਆਪਣੀ ਕੋਈ ਵੀ ਤੁਸੀਂ ਵੀਡੀਓ ਸ਼ੂਟ ਕੀਤੀ ਹੈ, ਉਹਦੇ ਵਿੱਚ ਤੁਸੀਂ ਇੱਕ ਤਾਂ ਬੈਕਗ੍ਰਾਉਂਡ ਮਿਊਜ਼ਿਕ ਹੈ ਜਿਹੜਾ ਕਿਵੇਂ ਲਗਾ ਸਕਦੇ ਹੋ, ਤੇ ਉਸ ਤੋਂ ਬਾਅਦ ਤੁਸੀਂ ਮਤਲਬ ਵੀ ਇਹਦੇ ਵਿੱਚ ਆਪਣੀ ਵਾਇਸ ਓਵਰ ਤੁਸੀਂ ਕਿਵੇਂ ਲਗਾ ਸਕਦੇ ਹੋ। ਜਿਵੇਂ ਮੇਰੇ ਬਹੁਤ ਸਾਰੀਆਂ ਭੈਣ ਭਰਾ ਹੈਗੇ ਨੇ ਜਿਹੜੇ ਉਹ ਨਾ ਕਾਰਟੂਨ ਦੀ ਵੀਡੀਓ ਬਣਾਉਂਦੇ ਨੇ, ਜਿਵੇਂ A for apple, B for ball, C for cat ਵਾਲੀ ਵੀਡੀਓ ਬਣਾਉਂਦੇ ਨੇ। ਉਹ ਕਹਿੰਦੇ ਵੀ ਅਸੀਂ ਆਪਣੀ ਆਡੀਓ ਨੂੰ ਅਸੀਂ ਇਹਦੇ ਵਿੱਚ ਕਿਵੇਂ ਅਸੀਂ ਰੱਖ ਸਕਦੇ ਹਾਂ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਵੀ ਮਤਲਬ ਤੁਸੀਂ ਕਿਵੇਂ ਆਪਣੀ ਆਡੀਓ ਨੂੰ ਰੱਖ ਸਕਦੇ ਹੋ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਣਾ। ਆਓ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ, ਸਭ ਤੋਂ ਪਹਿਲਾਂ ਨਾ ਮੈਂ ਤੁਹਾਨੂੰ ਸਾਰੇ ਟੂਲ ਦੱਸਤੇ ਜੀ, ਆਪਣਾ ਇੱਕ ਰਹਿ ਗਿਆ, ਸਿਰਫ ਇੱਕ ਟੂਲ ਰਹਿ ਗਿਆ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਹ ਲਿਖਿਆ ਨਾ ਪਲੱਸ ਦਾ ਨਿਸ਼ਾਨ, ਮਿਊਜ਼ਿਕ ਲਿਖਿਆ ਉੱਪਰ, ਤੁਸੀਂ ਦੇਖੋ ਇੱਥੇ ਟੈਪ ਟੂ ਐਡ ਮਿਊਜ਼ਿਕ ਲਿਖਿਆ ਹਨਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ, ਮੰਨ ਕੇ ਚੱਲੋ ਮੇਰੀ ਇਹ ਇੱਕ ਵੀਡੀਓ ਹੈ, ਤੁਹਾਨੂੰ ਮੈਂ ਪਲੇ ਕਰਕੇ ਦਿਖਾ ਰਿਹਾ, ਠੀਕ ਹੈ ਜੀ। ਮੈਂ ਕਹਿੰਦਾ ਵੀ ਇਹਦੇ ਬੈਕਗ੍ਰਾਉਂਡ ਤੇ ਕੋਈ ਮਿਊਜ਼ਿਕ ਚੱਲੇ। ਦੇਖੋ ਤੁਸੀਂ ਕੀ ਕਰਨਾ, ਤੁਸੀਂ ਆਹ ਪਲੱਸ ਦੇ ਨਿਸ਼ਾਨ ਤੇ ਕਲਿੱਕ ਕਰਨਾ, ਤੁਹਾਨੂੰ ਨਾ ਤਿੰਨ ਇੱਦਾਂ ਦੇ ਆਪਸ਼ਨਾਂ ਦੇਗਾ। ਪਹਿਲਾ ਮਿਊਜ਼ਿਕ, ਸਾਊਂਡ ਇਫੈਕਟਸ, ਰਿਕਾਰਡ। ਪਹਿਲਾਂ ਮੈਂ ਦੱਸ ਦਿੰਦਾ ਮਿਊਜ਼ਿਕ ਕੀ ਹੁੰਦਾ। ਮਿਊਜ਼ਿਕ ਜਿਹੜਾ ਬੈਕਗ੍ਰਾਉਂਡ ਤੁਸੀਂ ਮਿਊਜ਼ਿਕ ਲਗਾਉਣਾ। ਸਾਊਂਡ ਇਫੈਕਟਸ ਉਹ ਹੋ ਜਾਂਦਾ ਜਿਵੇਂ ਮਤਲਬ ਵੀ ਤੁਸੀਂ ਦੇਖਿਆ ਹੋਣਾ ਸਾਊਂਡ ਇਫੈਕਟਸ ਫਿਲਮਾਂ ਦੇ ਵਿੱਚ ਵੀ, ਜਿਵੇਂ ਕੋਈ ਥੱਪੜ ਮਾਰਦਾ ਜਾਂ ਆਵਾਜ਼ ਕਰਦਾ, ਉਹਦਾ ਸਾਊਂਡ ਇਫੈਕਟ ਹੁੰਦਾ ਜਿਹੜਾ, ਉਹਨੂੰ ਇਫੈਕਟਸ ਕਹਿ ਦਿੰਦੇ ਆ। ਰਿਕਾਰਡਿੰਗ ਮਤਲਬ ਤੁਸੀਂ ਔਨ ਰਿਕਾਰਡਿੰਗ ਵੀ ਕਰ ਸਕਦੇ ਹੋ ਹਨਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣਾ ਵਾਂ, ਰਿਕਾਰਡਿੰਗ ਦਾ ਹੀ ਕਰਕੇ ਦਿਖਾਉਣਾ। ਮੰਨ ਲਓ ਹੁਣ ਮੈਂ ਰਿਕਾਰਡਿੰਗ ਕਰਨਾ ਚਾਹੁੰਦਾ ਵਾਂ, ਮੈਂ ਵੀਡੀਓ ਰੱਖ ਲਈ ਇੱਥੇ। ਹੁਣ ਮੈਂ ਇੱਥੇ A for Apple ਵਾਲੀ ਬੋਲ ਕੇ ਦਿਖਾਉਣਾ। ਮੈਂ ਇੱਥੇ ਇਹਨੂੰ ਕਲਿੱਕ ਕਰਾਂਗਾ, 3, 2, 1, start. A for apple, B for ball, C for cat, D for dog। ਠੀਕ ਆ, ਇਹਨੂੰ ਯੈਸ ਕਰ ਦਾਂਗੇ। ਹੁਣ ਤੁਸੀਂ ਇਹ ਸੁਣ ਕੇ ਦੇਖਿਓ, ਦੇਖਿਓ, start. A for apple, B for ball, C for cat, D। ਠੀਕ ਹੈ ਜੀ, ਇਹ ਹੋ ਗਈ ਆ। ਹੁਣ ਮੈਂ ਇਹਨੂੰ ਡਿਲੀਟ ਕਰਕੇ ਨਾ ਤੁਹਾਨੂੰ ਮੈਂ ਹੁਣ ਇਹ ਦੇਖੋ ਨਾ ਵਲੋਗ ਬਾਰੇ ਵਾਇਸ ਓਵਰ ਕਰਕੇ ਸੁਣਾ। ਪਲੱਸ ਦੇ ਨਿਸ਼ਾਨ ਤੇ ਰਿਕਾਰਡਿੰਗ ਆ ਗਿਆ। ਹੁਣ ਇਹ ਤੇ ਕਲਿੱਕ ਕਰਾਂਗਾ, ਹੁਣ ਤੁਹਾਨੂੰ ਮੈਂ ਵਲੋਗ ਬਾਰੇ ਦੱਸਦਾ ਕਿੱਦਾਂ ਹੁੰਦਾ ਵਾ। ਸਤਿ ਸ਼੍ਰੀ ਅਕਾਲ ਜੀ। ਆ ਦੇਖੋ ਕਿੰਨੀ ਸੋਹਣੀ ਜਿਹੜੀ ਬਿਲਡਿੰਗ ਆ ਹਨਾ, ਸਵੇਰ ਦਾ ਮੌਸਮ ਆ, ਬਹੁਤ ਜ਼ਿਆਦਾ ਵਧੀਆ ਵਾ, ਹਰਿਆਲੀ ਸਾਰੇ ਪਾਸੇ ਤੁਸੀਂ ਦੇਖ ਸਕਦੇ ਹੋ। ਆ ਕੁੱਤੇ ਬਹੁਤ ਪਿਆਰੇ ਪਿਆਰੇ ਬੈਠੇ ਨੇ ਹਨਾ, ਬਹੁਤ ਹੀ ਜ਼ਿਆਦਾ ਵਧੀਆ ਡੋਗੀ ਲੱਗ ਰਹੇ ਨੇ। ਇਹ ਹੋ ਗਿਆ। ਹੁਣ ਤੁਸੀਂ ਇਹ ਸੁਣ ਕੇ ਦੇਖੋ, ਇਹ ਮੇਰੇ ਬਲੌਗ ਦੇ ਵਿੱਚ ਵਾਇਸ ਹੋ ਗਈ। ਸਤਿ ਸ਼੍ਰੀ ਅਕਾਲ ਜੀ। ਆ ਦੇਖੋ ਕਿੰਨੀ ਸੋਹਣੀ ਜਿਹੜੀ ਬਿਲਡਿੰਗ ਆ ਹਨਾ, ਸਵੇਰ ਦਾ ਮੌਸਮ ਆ, ਬਹੁਤ ਜ਼ਿਆਦਾ ਵਧੀਆ ਵਾ, ਹਰਿਆਲੀ ਸਾਰੇ ਪਾਸੇ ਤੁਸੀਂ ਆਹ ਦੇਖੋ, ਇਹ ਇੱਦਾਂ ਤੁਸੀਂ ਆਪਣੀ ਕੋਈ ਵਾਇਸ ਓਵਰ ਤੁਸੀਂ ਲਾਈਵ ਵੀ ਕਰ ਸਕਦੇ ਹੋ। ਤੁਸੀਂ ਕਹਿੰਦੇ ਵੀ ਅਸੀਂ ਇਹਦੇ ਤੇ ਵਾਇਸ ਓਵਰ ਇੱਦਾਂ ਨਹੀਂ ਕਰਨਾ ਚਾਹੁੰਦੇ, ਇਹਦੇ ਤੇ ਅਸੀਂ ਵਾਇਸ ਓਵਰ ਰੱਖ ਦਈਏ। ਹੁਣ ਉਹ ਦੱਸ ਦਿੱਤੀ, ਫਿਰ ਪਲੱਕ ਲੱਕ ਕਰਨਾ ਇਹਦੇ ਤੇ ਮਿਊਜ਼ਿਕ ਵਾਲੇ ਤੇ। ਫਿਰ ਹੁਣ ਤੁਸੀਂ ਆ ਜਾਂਦਾ ਜੀ ਮਿਊਜ਼ਿਕ। ਮਿਊਜ਼ਿਕ ਤੇ ਆਪਾਂ ਤੁਹਾਨੂੰ ਦੱਸਦਾ ਕਿਵੇਂ ਲਗਾਉਣਾ। ਹੁਣ ਤੁਸੀਂ ਕਹਿੰਦੇ ਵੀ ਇਹਦੇ ਤੇ ਮਿਊਜ਼ਿਕ ਲਿਖਿਆ, ਫੇਵਰੇਟ ਲਿਖਿਆ, ਮਾਈ ਮਿਊਜ਼ਿਕ, ਤੁਸੀਂ ਮਿਊਜ਼ਿਕ ਤੇ ਚਲੇ ਜਾਣਾ। ਦੇਖੋ ਕਿੰਨੇ ਮਿਊਜ਼ਿਕ ਲਿੱਤੇ ਹੋਏ ਨੇ। ਜੇ ਤੁਹਾਨੂੰ ਵਲੋਗ ਟਾਈਪ ਚਾਹੀਦਾ, ਤੁਸੀਂ ਇੱਥੇ ਕਲਿੱਕ ਕਰੋਗੇ, ਦੇਖੋ ਕਿੰਨੇ ਮਿਊਜ਼ਿਕ ਆ ਗਏ, ਸਾਰੇ ਕਾਪੀਰਾਈਟ ਫ੍ਰੀ ਮਿਊਜ਼ਿਕ ਆ। ਤੁਸੀਂ ਕੀ ਕਰਨਾ, ਪਹਿਲਾਂ ਇੱਥੇ ਕਲਿੱਕ ਕਰਨਾ, ਇਹਨੂੰ ਸੁਣ ਲਓ। ਦੇਖੋ, ਜਿਹੜਾ ਵੀ ਤੁਹਾਨੂੰ ਸਹੀ ਲੱਗੇਗਾ ਤੁਸੀਂ ਉਹ ਮਿਊਜ਼ਿਕ ਇੱਥੋਂ ਯੂਜ਼ ਕਰ ਸਕਦੇ ਹੋ। ਮੰਨ ਕੇ ਚੱਲੋ ਮੈਨੂੰ ਆਹ ਪਹਿਲੇ ਵਾਲਾ ਵਧੀਆ ਲੱਗਾ, ਇੱਥੇ ਯੂਜ਼ ਲਿਖਿਆ, ਤੁਸੀਂ ਯੂਜ਼ 'ਤੇ ਕਲਿੱਕ ਕਰੋਗੇ, ਇਹਦੀ ਆਵਾਜ਼ ਤੁਸੀਂ ਘਟਾ ਵਧਾ ਸਕਦੇ ਹੋ। ਆਹ ਥੱਲੇ ਇੱਥੇ ਰਾਈਟ ਦਾ ਬਟਨ ਆ, ਤੁਸੀਂ ਇੱਥੇ ਕਲਿੱਕ ਕਰ ਦੇਣਾ ਜੀ। ਆਹ ਮਿਊਜ਼ਿਕ ਦੇਖੋ ਆ ਗਿਆ। ਹੁਣ ਤੁਸੀਂ ਇੱਥੋਂ ਪਲੇ ਕਰਕੇ ਦੇਖੋ। ਠੀਕ ਹੈ ਜੀ, ਇਹ ਮਿਊਜ਼ਿਕ ਹੈ ਜਿਹੜਾ ਇੱਥੇ ਲੱਗ ਗਿਆ ਵਾ। ਠੀਕ ਹੈ ਜੀ। ਹੁਣ ਤੁਸੀਂ ਕਹਿੰਦੇ ਵੀ ਯਾਰ ਅਸੀਂ ਮਤਲਬ ਵੀ ਇਹਦੇ ਵਿੱਚ ਆਪਣੀ ਹੁਣ ਵਾਇਸ ਓਵਰ ਕਿਵੇਂ ਦੇ ਸਕਦੇ ਹਾਂ, ਤੁਸੀਂ ਵਾਇਸ ਓਵਰ ਕਿਵੇਂ ਦੇਣੀ? ਪਲੱਸ ਦੇ ਨਿਸ਼ਾਨ 'ਤੇ ਫਿਰ ਕਲਿੱਕ ਕਰਨਾ। ਆਹ ਸਾਊਂਡ ਇਫੈਕਟਸ ਦਾ ਵੀ ਤੁਹਾਨੂੰ ਮੈਂ ਦੱਸ ਦਿੰਦਾ। ਆਹ ਸਾਊਂਡ ਇਫੈਕਟਸ 'ਤੇ ਜਦੋਂ ਤੁਸੀਂ ਕਲਿੱਕ ਕਰੋਗੇ ਨਾ, ਆਹ ਜਿਹੜਾ ਸਾਊਂਡ ਇਫੈਕਟਸ ਮੈਂ ਤੁਹਾਨੂੰ ਦਿਖਾਉਂਦਾ, ਰਿੰਗਿੰਗ ਵਾਲੇ 'ਤੇ ਆ ਗਿਆ। ਦੇਖੋ ਰਿੰਗਿੰਗ ਵਾਲੇ 'ਤੇ ਸੁਣ ਕੇ ਦੇਖੋ। ਆਹ ਦੇਖੋ, ਮੈਂ ਆਹ ਲਾਉਣਾ ਚਾਹੁੰਦਾ, ਇੱਥੇ ਕਲਿੱਕ ਕਰਾਂਗਾ ਲੱਗ ਜਾਏਗਾ। ਆਹ ਸਾਊਂਡ ਇਫੈਕਟਸ ਹੋ ਗਏ। ਕਈ ਮੇਰੇ ਭੈਣ ਭਰਾ ਬਹੁਤ ਕਮੇਡੀ ਵੀਡੀਓ ਬਣਾਉਂਦੇ ਨੇ ਸ਼ੋਰਟ, ਤੁਸੀਂ ਦੇਖਿਆ ਨਾ ਪਿੱਛੇ ਹੱਸਣ ਦੀ ਆਵਾਜ਼ ਆਉਂਦੀ ਹੈ ਜਾਂ ਹੋਰ ਆਵਾਜ਼ ਆਉਂਦੀ, ਉਹ ਇਸੀ ਤਰ੍ਹਾਂ ਲਗਾਏ ਜਾਂਦੇ ਆ। ਠੀਕ ਹੈ ਜੀ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਤੁਸੀਂ ਰਿਕਾਰਡਿੰਗ ਕਿਵੇਂ ਕਰਨੀ। ਤੁਸੀਂ ਪਲੱਸ ਦੇ ਨਿਸ਼ਾਨ 'ਤੇ ਕਲਿੱਕ ਕਰੋਗੇ, ਮਿਊਜ਼ਿਕ ਦੇ ਵਿੱਚ ਜਾਓਗੇ, ਇੱਥੇ ਮਾਈ ਮਿਊਜ਼ਿਕ ਲਿਖਿਆ, ਇੱਥੇ ਕਲਿੱਕ ਕਰੋਗੇ ਜੀ। ਆਹ ਦੇਖੋ ਇੱਥੇ ਆ ਗਿਆ ਨਾ ਲਿੰਕ ਐਕਸਟੇਟ ਉਹ ਫੋਰ ਵੀਡੀਓ ਮੋਰ 'ਤੇ ਆ ਗਿਆ। ਠੀਕ ਹੈ ਜੀ, ਤੁਸੀਂ ਮੋਰ 'ਤੇ ਕਲਿੱਕ ਕਰਨਾ ਵਾ। ਠੀਕ ਹੈ, ਇੱਥੇ ਲਿਖਿਆ ਫਾਈਲ ਮੈਨੇਜਰ, ਫਾਈਲ ਮੈਨੇਜਰ ਦੇ ਵਿੱਚ ਚਲੇ ਜਾਣਾ। ਤੁਹਾਡੀ ਪਹਿਲਾਂ ਰਿਕਾਰਡਿੰਗ ਹੋਈ ਹੋਣੀ ਜ਼ਰੂਰੀ ਆ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਲੈ ਕੇ ਜਾਣਾ, ਤੁਸੀਂ ਨਾ ਰਿਕਾਰਡਿੰਗ ਕਿਵੇਂ ਕਰਨੀ ਤੁਹਾਨੂੰ ਉਹ ਦਿਖਾਉਣਾ। ਤੁਸੀਂ ਇਹਨੂੰ ਮਿਨੀਮਾਈਜ਼ ਕਰ ਦੇਣਾ। ਮਿਨੀਮਾਈਜ਼ ਕਰਨ ਤੋਂ ਬਾਅਦ ਤੁਸੀਂ ਨਾ ਆਪਣੀ ਰਿਕਾਰਡਿੰਗ ਐਪਲੀਕੇਸ਼ਨ ਦੇ ਵਿੱਚ ਚਲੇ ਜਾਣਾ। ਮੈਂ ਆਹ ਵਾਇਸ ਓਵਰ ਦੇ ਵਿੱਚ ਚਲਾ ਜਾਣਾ। ਠੀਕ ਆ, ਤੁਸੀਂ ਕੋਈ ਵਾਇਸ ਰਿਕਾਰਡਿੰਗ ਕਰ ਲੈਣੀ। ਮੈਂ ਤੇ ਹੁਣ ਤੁਹਾਨੂੰ ਵਾਇਸ ਰਿਕਾਰਡ ਕਰਕੇ ਸਿਖਾਉਣਾ। ਪਹਿਲਾਂ ਦੇਖੋ ਤੁਹਾਨੂੰ ਬੇਸਿਕ ਸਿਖਾ ਰਿਹਾ ਮੈਂ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਲੋਗ ਦੇ ਵਿੱਚ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ ਹਾਂ ਤੁਸੀਂ ਵੀਡੀਓ ਨੂੰ ਕਿਵੇਂ ਐਡਿਟ ਤੁਸੀਂ ਕਰ ਸਕਦੇ ਹੋ ਜੀ। ਸੋ ਦੋਸਤੋ, ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਣਾ ਜੀ। ਆ ਦੇਖੋ 12 ਸੈਕਿੰਡ ਦੀ ਜਿਹੜੀ ਮੈਂ ਹਨਾ ਵੌਇਸ ਆ ਜਿਹੜੀ ਮੈਂ ਰਿਕਾਰਡ ਕਰ ਲਈ, ਹੁਣ ਮੈਨੂੰ ਸੇਵ ਕਰਨਾ ਵਾ। ਤਿੰਨ ਬਿੰਦੇ ਤੇ ਕਲਿੱਕ ਕਰਾਂਗੇ, ਇੱਥੇ ਆ ਗਿਆ ਲਿਖਿਆ ਸੇਵ ਟੂ ਫਾਈਲ, ਤੁਸੀਂ ਇੱਥੇ ਕਲਿੱਕ ਕਰੋਗੇ। ਕਲਿੱਕ ਕਰਨ ਤੋਂ ਬਾਅਦ ਤੁਸੀਂ ਇਹਨੂੰ ਆਪਣੀ ਫਾਈਲ ਮੈਨੇਜਰ ਦੇ ਵਿੱਚ ਤੁਸੀਂ ਸੇਵ ਕਰ ਲੈਣਾ। ਮੈਂ ਔਨ my phone ਦੇ ਵਿੱਚ ਕਲਿੱਕ ਕਰਾਂਗਾ, ਇੱਥੇ ਸੇਵ ਕਰ ਲਾਂਗਾ। ਠੀਕ ਹੈ ਜੀ, ਇੱਥੇ ਰਿਪਲੇਸ ਦਾ ਆਪਸ਼ਨ ਆ ਗਿਆ, ਮੈਂ ਇੱਥੇ ਕਰ ਦਾਂਗਾ। ਠੀਕ ਹੈ ਜੀ, ਹੁਣ ਚਲੇ ਜਾਵਾਂਗਾ ਮੈਂ ਫਿਰ ਆਪਣੀ VN video editor ਦੇ ਵਿੱਚ ਚਲਾ ਜਾਵਾਂਗਾ। VN video editor ਦੇ ਵਿੱਚ ਚਲਾ ਗਿਆ। ਠੀਕ ਹੈ ਜੀ, ਹੁਣ ਜਿਵੇਂ ਆਪਾਂ ਮਾਈ ਮਿਊਜ਼ਿਕ ਦੇ ਵਿੱਚ ਆਏ, ਮਾਈ ਮਿਊਜ਼ਿਕ ਦੇ ਵਿੱਚ ਆ ਕੇ ਮਾਈ ਮੋਰ 'ਤੇ ਕਲਿੱਕ ਕੀਤਾ, ਫਾਈਲ ਐਪ ਦੇ ਵਿੱਚ ਚਲੇ ਗਏ। ਆਪਣੀ ਜਿਹੜੀ ਵੀਡੀਓ ਸੀ ਆਪਾਂ ਆਡੀਓ ਸੀ ਜਿਹੜੀ ਆਪਾਂ ਇੱਥੇ ਦੇਖਣੀ ਆ, ਆਹ ਆਡੀਓ ਸੀ ਨਾ ਜਿਹਦਾ PAP complex ਲਿਖਿਆ, ਇੱਥੇ ਕਲਿੱਕ ਕਰਦਾ। ਹੁਣ ਇਹਨੂੰ ਓਪਨ ਕਰਾਂਗਾ ਜੀ, ਉਹ ਇਹਦੇ ਵਿੱਚ ਆ ਗਿਆ, ਇੱਥੇ ਲਿਖਿਆ, ਇੱਥੇ ਆ ਇਸ ਫੋਲਡਰ ਦੇ ਵਿੱਚ ਮੈਂ ਸੇਵ ਕਰਨਾ ਚਾਹੁੰਦਾ। ਓਕੇ ਹੋ ਗਈ ਹੈ ਜੀ। ਠੀਕ ਹੈ ਜੀ, ਸਕਸੈਸਫੁਲੀ ਆ ਗਿਆ, ਸਕਸੈਸਫੁਲੀ ਇੰਪੋਰਟਡ। ਠੀਕ ਹੈ ਜੀ, ਹੁਣ ਮੈਂ ਕੀ ਕਰਾਂਗਾ, ਇੱਥੇ ਕਲਿੱਕ ਕਰਾਂਗਾ। ਹੁਣ ਮੇਰੇ 'ਚ ਦੇਖਣੀ ਆ ਮੇਰੀ 12 ਸੈਕਿੰਡ ਦੀ, ਇੱਕ ਵਾਰੀ ਸੁਣ ਲਓ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਠੀਕ ਹੈ ਜੀ, ਹੁਣ ਮੈਂ ਤੇ ਯੂਜ਼ ਤੇ ਕਲਿੱਕ ਕਰਾਂਗਾ, ਇਹਦੀ ਆਵਾਜ਼ ਥੋੜੀ ਵਧਾ ਘਟਾ ਵੀ ਸਕਦਾ ਆਪਣੇ ਹਿਸਾਬ ਨਾਲ। ਇਹਦੇ ਰਾਈਟ ਤੇ ਬਟਨ ਤੇ ਕਲਿੱਕ ਕਰਾਂਗਾ, ਆਹ ਦੇਖੋ ਮੇਰੀ ਆਡੀਓ ਲੱਗ ਗਈ ਇਹਦੇ ਵਿੱਚ। ਦੇਖੋ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਲੋਗ ਦੇ ਵਿੱਚ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ ਹਾਂ ਤੁਸੀਂ ਵੀਡੀਓ ਨੂੰ ਕਿਵੇਂ ਐਡਿਟ ਤੁਸੀਂ ਕਰ ਸਕਦੇ ਹੋ ਜੀ। ਸੋ ਦੋਸਤੋ, ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ। ਠੀਕ ਹੈ ਜੀ, ਆਹ ਤੁਸੀਂ ਇਦਾਂ ਕੋਈ ਵੀ ਆਡੀਓ ਲਗਾ ਸਕਦੇ ਹੋ, ਤੁਸੀਂ ਆਪ ਵਾਇਸ ਓਵਰ ਕਰਕੇ ਤੁਸੀਂ ਲਗਾ ਸਕਦੇ ਹੋ। ਹੁਣ ਤੁਸੀਂ ਕਹਿੰਦੇ ਵੀ ਮੈਂ ਮਿਊਜ਼ਿਕ ਵੀ ਲਗਾ ਦਾਂ, ਮਿਊਜ਼ਿਕ ਵੀ ਲਗਾਉਣਾ, ਫਿਰ ਪਲੱਸ ਦੇ ਨਿਸ਼ਾਨ ਤੇ ਕਲਿੱਕ ਕਰਾਂਗੇ, ਮਿਊਜ਼ਿਕ ਤੇ ਕਲਿੱਕ ਕਰਾਂਗੇ, ਮਿਊਜ਼ਿਕ ਤੇ ਚਲੇ ਜਾਵਾਂਗੇ, ਵਲੋਗ ਵਾਲੇ ਤੇ ਕਲਿੱਕ ਕਰਾਂਗੇ, ਆਪਾਂ ਫਰੋਮ ਇੱਥੇ ਕਲਿੱਕ ਕਰਾਂਗੇ, ਇਹਨੂੰ ਯੂਜ਼ ਤੇ ਕਲਿੱਕ ਕਰ ਦਾਂਗੇ। ਆਹ ਮਿਊਜ਼ਿਕ ਵੀ ਇੱਥੇ ਲੱਗ ਜਾਏਗਾ। ਦੇਖੋ, ਮਿਊਜ਼ਿਕ ਵੀ ਲੱਗ ਗਿਆ, ਦੇਖੋ ਲੱਗ ਗਿਆ ਨਾ ਤੁਹਾਨੂੰ, ਦੇਖੋ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mr.Saroay ਦੇ ਵਲੋਗ ਦੇ ਵਿੱਚ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ
ਦੇਖੋ, ਪਿੱਛੇ ਵਲੋਗ ਦੇ ਪਿੱਛੇ ਵਲੋਗ ਵਾਲਾ ਮਿਊਜ਼ਿਕ ਵੀ ਚੱਲਦਾ ਪਿਆ ਤੇ ਮੇਰੀ ਵਾਇਸ ਓਵਰ ਵੀ ਚੱਲਦੀ ਪਈ ਆ। ਦੇਖੋ, ਸਾਰਾ ਕੁਝ ਆ ਰਿਹਾ ਵਾ। ਟੈਕਸਟ ਮੈਂ ਤੁਹਾਨੂੰ ਦੱਸਤਾ ਸੀ, ਟੈਕਸਟ ਵੀ ਤੁਸੀਂ ਲਿਖ ਸਕਦੇ ਹੋ ਇਹਦੇ ਵਿੱਚ, ਹਨਾ। ਇਹਦੇ ਵਿੱਚ ਸਟਿੱਕਰ ਵੀ ਤੁਸੀਂ ਲਗਾ ਸਕਦੇ ਹੋ, ਜੋ ਤੁਹਾਡਾ ਦਿਲ ਕਰਦਾ ਤੁਸੀਂ ਲਗਾ ਸਕਦੇ ਹੋ ਸਾਰਾ ਕੁਝ, ਹਨਾ। ਹੁਣ ਮੈਂ ਤੁਹਾਨੂੰ ਇਹ ਥੋੜ੍ਹੀ ਜਿਹੀ ਐਕਸਪੋਰਟ ਕਰਕੇ ਦਿਖਾਉਣਾ, ਐਕਸਪੋਰਟ ਕਰਕੇ ਕਿਵੇਂ ਦੀ ਬਣਦੀ। ਤੁਸੀਂ ਕਲਿੱਕ ਕਰੋਗੇ, ਕਲਿੱਕ ਕਰਨ ਤੋਂ ਬਾਅਦ ਇਹਦੇ ਐਕਸਪੋਰਟ ਕਰ ਦੋਗੇ। ਹੁਣ ਐਕਸਪੋਰਟ ਹੋ ਜਾਏਗੀ। ਐਕਸਪੋਰਟ ਹੋਣ ਤੋਂ ਬਾਅਦ ਮੈਂ ਤੁਹਾਨੂੰ ਦਿਖਾਊਂਗਾ ਇਹ ਜਿਹੜੀ ਮੇਰੀ ਵੀਡੀਓ ਹੈ ਨਾ ਗੈਲਰੀ ਦੇ ਵਿੱਚ ਚਲੇ ਜਾਏਗੀ ਤੇ ਕਿੱਦਾਂ ਦੀ ਲੱਗੇਗੀ, ਮੈਂ ਤੁਹਾਨੂੰ ਜਾ ਕੇ ਦਿਖਾਉਣਾ। ਹੁਣ ਇਹ ਜਿਹੜੀ ਮੇਰੀ ਵੀਡੀਓ ਗੈਲਰੀ ਦੇ ਵਿੱਚ ਚਲੇ ਗਈ। ਹੁਣ ਮੈਂ ਜਾਣਾ ਗੈਲਰੀ ਦੇ ਵਿੱਚ, ਇੱਕ ਗੈਲਰੀ ਦੇ ਵਿੱਚ ਚਲੇ ਜਾਣਾ। ਆ ਗਈ ਮੇਰੀ ਗੈਲਰੀ। ਗੈਲਰੀ ਦੇ ਵਿੱਚ ਆ ਰਿਹਾ ਮੇਰਾ ਵੀਡੀਓ ਜਿਹੜਾ ਮੈਂ ਸ਼ੂਟ ਕੀਤਾ। ਦੇਖੋ ਹੁਣ।
ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mr.Saroay ਦੇ ਵਲੋਗ ਦੇ ਵਿੱਚ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ।
ਦੇਖਿਆ ਜੀ, ਕਿੰਨਾ ਸੋਹਣਾ ਮੇਰਾ ਵਲੋਗ ਬਣ ਕੇ ਰੈਡੀ ਹੋ ਗਿਆ ਜੀ। ਠੀਕ ਹੈ ਜੀ, ਇਹ ਇਸੇ ਤਰ੍ਹਾਂ ਤੁਸੀਂ ਕਰ ਸਕਦੇ ਹੋ। VN ਦੇ 7 ਲੈਸਨ ਦੇ ਤੁਹਾਡੇ ਵਾਸਤੇ ਮੈਂ ਬਣਾ ਕੇ ਰੱਖਤੇ ਆ, ਹਨਾ। ਜਿਵੇਂ ਤੁਸੀਂ ਕਿਹਾ ਸੀ, ਮੈਂ ਸਾਰੇ ਬਣਾ ਕੇ ਰੈਡੀ ਰੱਖ ਦਿੱਤੇ ਆ। ਅਗਰ ਤੁਹਾਨੂੰ ਫਿਰ ਵੀ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਡਾਊਟ ਹੈਗੀ ਹੈ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ, ਜਾਂ ਫਿਰ ਤੁਸੀਂ ਮੈਨੂੰ ਪਲੀਜ਼ ਇਸ ਵੀਡੀਓ ਦੇ ਨੀਚੇ ਤੁਸੀਂ ਕਮੈਂਟ ਕਰਕੇ ਮੈਨੂੰ ਦੱਸ ਸਕਦੇ ਹੋ। ਹੁਣ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾਊਂਗਾ, ਇੱਕ ਅੱਧੀ ਰੀਲ ਬਣਾ ਕੇ ਦਿਖਾਊਂਗਾ, ਤੁਸੀਂ VN ਦੇ ਵਿੱਚ ਕੋਈ ਵੀ ਰੀਲ ਤੁਸੀਂ ਕਿਵੇਂ ਤੁਸੀਂ ਬਣਾ ਸਕਦੇ ਹੋ। ਅਗਰ ਤੁਸੀਂ ਕਹਿੰਦੇ ਹੋ ਕਿ ਵੀਰ ਜੀ, ਮੈਂ ਉਹ ਕਿਸੇ ਵੀ ਟੌਪਿਕ ਤੇ ਤੁਹਾਨੂੰ ਵੀਡੀਓ VN ਦੇ ਵਿੱਚ ਬਣਾ ਕੇ ਸਿਖਾਵਾਂ, ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਪਲੀਜ਼ ਕਮੈਂਟ ਕਰੋ, ਤਾਂ ਮੈਂ ਛੇਤੀ ਉਸ ਟੌਪਿਕ ਦੇ ਉੱਤੇ ਮੈਂ ਤੁਹਾਡੇ ਵਾਸਤੇ ਵੀਡੀਓ ਬਣਾ ਕੇ ਲੈ ਕੇ ਆਵਾਂਗਾ। ਸੋ ਦੋਸਤੋ, ਅਗਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਸੋ ਦੋਸਤੋ, ਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹੂੰਗਾ ਕਿ ਪਲੀਜ਼ ਜਿਨ੍ਹਾਂ ਨੇ ਮੇਰੀ ਇਹ VN video ਐਡੀਟਿੰਗ ਦੀ ਸੀਰੀਜ਼ ਨਹੀਂ ਦੇਖੀ ਤਾਂ ਪਲੀਜ਼ ਇੱਕ ਵਾਰੀ ਜਾ ਕੇ ਮੇਰੇ ਚੈਨਲ ਤੇ ਉਹ ਜਿਹੜੀ VN ਦੀ ਸੀਰੀਜ਼ ਆ ਐਡੀਟਿੰਗ ਦੀ, ਉਹ ਪਲੀਜ਼ ਜਾ ਕੇ ਦੇਖੋ, ਤੁਹਾਡੇ ਬਹੁਤ ਜ਼ਿਆਦਾ ਕੰਮ ਆਏਗੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।